ਜਿੱਥੇ ਪੂਰੇ ਪੰਜਾਬ ਦੇ ਵਿੱਚ ਲੋਹੜੀ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ, ਉੱਥੇ ਹੀ ਗੁਰਦਾਸਪੁਰ ਦੇ ਵਿੱਚ ਵੀ ਲੋਹੜੀ ਦੀ ਧੂਮ ਰਹੀ। ਹਾਲਾਂਕਿ ਸਵੇਰੇ ਬਾਰਾਂ ਵਜੇ ਤੱਕ ਜ਼ਿਆਦਾ ਹਵਾ ਨਹੀਂ ਚੱਲੀ, ਜਿਸ ਕਾਰਨ ਪਤੰਗਬਾਜ਼ੀ ਦੇ ਸ਼ੌਕੀਨ ਥੋੜੇ ਨਿਰਾਸ਼ ਦੇਖੇ ਗਏ, ਪਰ ਬਾਰਾਂ ਵਜੇ ਤੋਂ ਬਾਅਦ ਜਿਵੇਂ ਹੀ ਹਵਾ ਚੱਲੀ ਪੂਰਾ ਆਕਾਸ਼ ਪਤੰਗਾਂ ਦੇ ਨਾਲ ਭਰ ਗਿਆ। ਨੌਜਵਾਨ ਤੇ ਬੱਚਿਆਂ ਨੇ ਆਪਣੇ ਆਪਣੇ ਚੁਬਾਰਿਆਂ ਤੇ ਚੜ੍ਹ ਕੇ ਖੂਬ ਪਤੰਗਬਾਜ਼ੀ ਕੀਤੀ।
ਬਿਲਕੁਲ ਜੀ, ਲੋਹੜੀ ਦੀਆਂ ਰੌਣਕਾਂ ਲੱਗੀਆਂ ਨੇ, ਨੌਜਵਾਨ ਪਤੰਗਾ ਉਡਾਨ ਵਿੱਚ ਲੱਗੇ ਹੋਏ ਨੇ। ਕੁਝ ਨੌਜਵਾਨ ਸਾਡੇ ਨਾਲ ਮੌਜੂਦ ਵੀ ਨੇ, ਗੱਲ ਕਰਦੇ ਆ ਇਹਨਾਂ ਨਾਲ। ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਆਯੂਸ਼ ਮਹਾਜਨ।
ਕੀ ਕਰਦੇ ਹੋ ਲੋਹੜੀ ਤੇ, ਕੀ ਕੀ ਕੀਤਾ ਜਾਂਦਾ?
ਗੁੱਡੀ ਤੇ ਅਸੀਂ ਤੇ ਅਹ, ਪਤੰਗਾਂ ਚੜਾਈ ਦੀਆਂ ਦੋਸਤਾਂ ਦੇ ਨਾਲ ਮਿਲ ਕੇ, ਨਾਲ ਨਾਲ ਅਸੀਂ ਫਿਰ ਰਾਤ ਨੂੰ ਭੈਣ ਭਰਾਵਾਂ ਨਾਲ ਮਿਲ ਕੇ ਰਾਤ ਨੂੰ ਲੋਹੜੀ ਮਨਾਈ ਦੀ ਹੈ, ਫੁੱਲੀਆਂ ਖਾਈ ਦੀਆਂ, ਫਿਰ ਗਾ- ਗੀਤ ਗਾਉਂਦੇ ਹਾਂ ਤੇ ਲੋਕਾਂ ਨੂੰ ਵਧਾਈਆਂ ਦਿੰਦੇ ਹਾਂ।
ਕਿੰਨੀਆਂ ਕੁ ਪਤੰਗਾਂ ਵਧਾ ਚੁੱਕੇ ਹੋ, ਕਿੰਨੀਆਂ ਵਧਾਉਣੀਆਂ, ਕਦੋਂ ਤੱਕ ਵਧਾਉਣੀਆਂ?
ਅਸੀਂ ਤੇ ਸ- ਰਾਤ ਦੇ ਸੁੱਤੇ ਨਹੀਂ ਹੈਗੇ, ਉਹਦੇ ਵਾਸਤੇ ਚ- ਤਲਾਵਾਂ ਵਗੈਰਾ ਪਾਈਆਂ, ਇੰਨੇ ਐਕਸਾਈਟਿਡ ਸੀਗੇ, ਪਰ ਹਵਾ ਹੁਣ ਚੱਲੀ ਬਾਰਾਂ ਵਜੇ ਹੈ ਤੇ ਕੋਈ ਪੰਦਰਾਂ ਵੀਹ ਪਤੰਗਾਂ ਉਡਾਈਆਂ ਹੁਣ ਤੱਕ।
ਮਤਲਬ ਸਵੇਰ ਦੀ ਹਵਾ ਨਹੀਂ ਚੱਲਦੀ ਪਈ, ਸਵੇਰ ਦੀ ਉਡਾ ਨਹੀਂ ਸਕੇ।
ਹਾਂਜੀ, ਬਾਰਾਂ ਵਜੇ ਹਵਾ ਚੱਲੀ ਆ ਤੇ ਹੁਣ ਹਵਾ ਚੱਲੀ ਤੇ ਤੁਹਾਡੇ ਸਾਹਮਣੇ ਹੁਣ ਇਹ ਪਤੰਗ ਫੜੀ। ਹਾਂਜੀ ਹਾਂਜੀ, ਤੇ ਨਾਲ ਆਪਣੇ
ਚਾਈਨਾ ਚਾਈਨਾ ਡੋਰ ਦਾ ਬੜਾ ਕਰੇਜ਼ ਆ ਅੱਜ ਕੱਲ੍ਹ। ਚਾਈਨਾ ਡੋਰ ਕੀ ਤੁਸੀਂ ਤੇ ਸਾਦੀ ਧਾਗੇ ਦੀ ਡੋਰ ਤੇ ਉਡਾ ਰਹੇ ਹੋ, ਕੀ ਗੱਲ?
ਚਾਈਨਾ ਡੋਰ ਅਸਲ ਦੇ ਵਿੱਚ ਤੇ ਬੈਨ ਕੀਤੀ ਹੈ ਗੋ ਪੰਜਾਬ ਗੌਰਮੈਂਟ ਵੱਲੋਂ, ਪ- ਤੇ ਨਾਲ ਹੈ ਵੀ ਬਹੁਤ ਖਤਰਾ ਇਹਦੇ ਵਿੱਚ, ਚਾਈਨਾ ਡੋਰ ਦੇ ਵਿੱਚ ਲੋਕਾਂ ਦੀ ਧੌਣਾਂ ਬਹੁਤ ਵਢਾਉਂਦੀ ਹੈ ਜਿਹੜੇ ਮੋਟਰਸਾਈਕਲ ਤੇ ਜਾਂਦੇ ਹੁੰਦੇ ਨੇ, ਤੇ ਤਾਂ ਕਰਕੇ ਮੇਰੀ ਵੀ ਇਹੀ ਅਪੀਲ ਹੈ ਕਿ ਚਾਈਨਾ ਡੋਰ ਨਾ ਵਰਤੀ ਜਾਵੇ, ਕੋਟਨ ਦਾ ਧਾਗਾ ਵਰਤਿਆ ਜਿਵੇਂ ਮੈਂ ਵਰਤਦਾ ਪਿਆ ਵਾਂ। ਤੇ ਲੋਕਾਂ ਨੂੰ ਇਹ ਵਾ ਕਿ ਸੇਫ ਲੋਹੜੀ ਮਨਾਓ, ਕਿਸੇ ਨਾਲ ਲੜਾਈ ਝਗੜਾ ਨਾ ਕਰੋ, ਪਿਆਰ ਨਾਲ ਮਨਾਓ, ਜੋ ਮਰ- ਬਾਕੀ ਦੇ ਰੱਬ ਦੀ ਮਿਹਰ ਹੈ। ਤੇ
ਲੱਗਦਾ ਲੱਗਦਾ ਕਿ ਇਸ ਵਾਰ ਚਾਈਨਾ ਡੋਰ ਵਰਤੀ ਗਈ ਹੈ, ਮਾਰਕੀਟ 'ਚ ਆਈ ਹੈ ਔਰ ਪਤੰਗ ਚੜੀ ਹੈ ਚਾਈਨਾ ਡੋਰ ਤੇ?
ਹਾਂਜੀ ਹਾਂਜੀ, ਖੂਬ ਚਾਈਨਾ ਡੋਰ ਅ, ਵਿਕੀ ਹੈ ਇਸ ਵਾਰ ਵੀ, ਪਰ ਮੈਂ ਪੰਜਾਬ ਪੁਲਿਸ ਨੂੰ ਕਹਾਂਗਾ ਕਿ ਥੋੜ੍ਹੀ ਹੋਰ ਸਖਤਾਈ ਕਰੋ ਕਿ ਤੁਹਾਡਾ ਕੀ ਨਾਮ ਉਹਦਾ ਅਗਲੀ ਵਾਰ ਤੱਕ ਥੋੜ੍ਹਾ ਚਾਈਨਾ ਡੋਰ ਦਾ ਹੋਰ ਘਟੇ। ਇਹ ਜਿਹੜੀ ਚੀਜ਼ਾਂ ਹੈਗੀਆਂ ਹੌਲੀ ਹੌਲੀ ਘਟੋ ਸਕਦੀਆਂ, ਇੱਕਦਮ ਅਸੀਂ ਖਤਮ ਨਹੀਂ ਕਰ ਸਕਦੇ ਕਿਉਂਕਿ ਲੋਕਾਂ ਨੂੰ ਆਦਤ ਹੋ ਗਈ ਦੀ ਹੈ ਚੀਜ਼ਾਂ ਦੀ।
ਅਗਲੇ ਸਾਲ ਅਗਲੇ ਸਾਲ ਦੀ ਗੱਲ ਕਰੀਏ ਤਾਂ ਅਗਲੇ ਸਾਲ ਕੁਝ ਫਰਕ ਪੈ ਸਕਦਾ ਜੇ ਪਹਿਲੇ ਹੀ ਪ੍ਰਯਾਸ ਸ਼ੁਰੂ ਕਰ ਦੇ ਅਹ, ਪੁਲਿਸ?
ਹਾਂਜੀ, ਜੇ ਤੇ ਅਸੀਂ ਕ- ਹੁਣ ਤੇ ਪ੍ਰਯਾਸ ਕਰਨਾ ਸ਼ੁਰੂ ਕਰੀਏ ਤੇ ਕੀ ਨਾਮ ਉਹਦਾ ਅਸੀਂ ਪੁਲਿਸ ਵਾਲਿਆਂ ਨੂੰ ਕਹੀਏ ਕਿ ਹੋਰ ਥੋੜ੍ਹੀ ਸਖਤਾਈ ਪੇਸ਼ ਕਰੋ ਤੇ ਹੋਰ ਵੀ ਹੋ ਸਕਦੀ ਹੈ, ਅਸੀਂ ਚਾਈਨਾ ਡੋਰ ਤੇ ਹੋਰ ਸਖਤਾਈ ਕਰਨ ਤੇ ਜੇ ਤੇ ਇਹਦੀ ਫੈਕਟਰੀਆਂ ਤੇ ਸਿੱਧਾ ਛਾਪੇ ਮਾਰੇ ਜਾਣ ਤੇ ਹੋਰ ਵੀ ਹੋ ਸਕਦਾ।
ਕਾਫੀ ਲੋਕ ਨੇ, ਕਾਫੀ ਮੁੰਡੇ ਇਕੱਠੇ ਹੋਏ ਦੇ, ਕੌਣ ਕੌਣ ਹੈ?
ਇਹ ਸਾਰੇ ਆਪਣੇ ਭਰਾ ਵਾ, ਦੋਸਤ ਹੈ ਆਪਣੇ, ਇਹ ਮੇਰਾ ਭਤੀਜਾ ਵਾ ਤੇ ਸਾਰੇ ਹੁਣ ਲੋਹੜੀ ਤੇ ਕੀ ਨਾਮ ਉਹਦਾ ਗੁੱਡੀ ਉਡਾਉਣ ਲੱਗੇ ਦੇ, ਕਿਉਂਕਿ ਇਹ ਜਿਹੜਾ ਮੌਸਮ ਹੈਗਾ ਵਾ ਇੱਥੋਂ ਰੁੱਤ ਚੇਂਜ ਹੋਣੀ ਸ਼ੁਰੂ ਹੋ ਜਾਂਦੀ ਹੈ, ਕਾਫੀ ਵਧੀਆ ਠੰਡੀ ਠੰਡੀ ਹਵਾ ਵਾ ਤੇ ਲੋਕੀ ਸਗੋਂ ਇਕੱਠੇ ਹੋ ਕੇ ਗੁੱਡੀ ਗੁੱਡੀ ਉਡਾਉਂਦੇ ਨੇ, ਬੜਾ ਮਜ਼ਾ ਆਉਂਦਾ, ਸਾਰੇ ਨਜ਼ਾਰੇ ਲੈਂਦੇ ਨੇ ਤੇ ਖੁ- ਖੁਸ਼ ਨਾਲ ਰੌਣਕਾਂ ਲੱਗੀਆਂ ਰਹਿੰਦੀਆਂ।
ਤੇ ਬਿਲਕੁਲ ਜੀ, ਮਿਊਜ਼ਿਕ ਲੱਗੇ ਨੇ, ਨੌਜਵਾਨ ਲੋਹੜੀ ਦਾ ਮਜ਼ਾ ਲੈ ਰਹੇ ਨੇ, ਪਤੰਗਾ ਉਡਾ ਰਹੇ ਨੇ। ਇੱਕ ਬੱਚਾ ਵੀ ਮੌਜੂਦ ਹੈ, ਕੀ ਨਾਮ ਆਪਣਾ?
ਆਰਵ ਸਾਈ ਗੁਪਤਾ।
ਕਿਉਂ ਮਨਾਉਂਦੇ ਲੋਹੜੀ?
ਅ, ਕਿਉਂਕਿ ਇਸ ਦਿਨ ਅ, ਇਸ ਤੋਂ ਬਾਅਦ ਮ- ਅ, ਮੱਝ ਸ਼ੁਰੂ ਹੋ ਜਾਂਦੀ ਹੈ ਤੇ ਅ, ਠੰਡੀਆਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਹਨ।
ਅੱਛਾ, ਹਵਾ ਕਰਕੇ ਪਤੰਗ ਉਡਾਉਂਦੇ ਆ ਲੋਹੜੀ ਤੇ। ਹੋਰ ਕਿੰਨੀਆਂ ਪਤੰਗਾਂ ਉਡਾ ਲਈਆਂ ਸਵੇਰ ਦੀ?
ਬਹੁਤ ਸਾਰੀਆਂ।
ਬਹੁਤ ਸਾਰੀਆਂ। ਕਦੋਂ ਤੱਕ ਉਡਾਣੀਆਂ?
ਇਹ ਸੱਤ ਅੱਠ ਵਜੇ ਤੱਕ।
ਸੱਤ ਅੱਠ ਵਜੇ ਤੱਕ ਸ਼ਾਮ ਨੂੰ ਹਨੇਰਾ ਹੋ ਜਾਂਦਾ ਫੇਰ ਵੀ।
ਕੋਈ ਨਾ।
ਕੱਲ ਰਾਤੀ ਸੁੱਤੇ ਸੀ?
ਅ, ਨੀਂਦ ਹੀ ਨਹੀਂ ਆਈ, ਇੰਨੀ ਐਕਸਾਈਟਮੈਂਟ ਸੀ।
ਨੀਂਦ ਹੀ ਨਹੀਂ ਆਈ। ਕੀ ਕਰਦੇ ਰਹੇ ਫਿਰ ਸਾਰੀ ਰਾਤ?
ਸਾਰੀ ਰਾਤ ਗੁੱਡੀਆਂ ਬਾਰੇ ਸੋਚਦੇ ਰਹੇ।
ਪਤੰਗ ਤਲਾਵਾਂ ਪਾਉਂਦੇ ਰਹੇ।
ਹਾਂ, ਤਲਾਵਾ ਪਾਉਂਦੇ ਰਹੇ ਤੇ ਗੱਲਾਂ ਬਾਤਾਂ ਕਰਦੇ ਰਹੇ।
ਹੋਰ ਕੀ ਕੀ ਖਾਂਦੇ ਆ ਲੋਹੜੀ ਤੇ, ਪਤਾ ਕੁਛ?
ਅ, ਰਿਓੜੀਆਂ, ਮੂੰਗਫਲੀਆਂ ਅ, ਤੇ ਹੋਰ ਵੀ ਬੜਾ ਕੁਝ ਖਾ ਲੈਂਦੇ ਆ।
ਤੇ ਬਿਲਕੁਲ ਜੀ, ਨੌਜਵਾਨਾਂ ਨੂੰ ਤੇ ਕਰੇਜ਼ ਹੈ ਹੀ ਹੈ, ਬੱਚਿਆਂ ਨੂੰ ਜ਼ਿਆਦਾ ਕਰੇਜ਼ ਹੁੰਦਾ ਹੈ। ਸਾਰੀ ਰਾਤ ਸੁੱਤੇ ਨਹੀਂ, ਐਕਸਾਈਟਿਡ ਇੰਨੇ ਹੀ ਕਿ ਸਾਰੀ ਰਾਤ ਸੋ ਨਹੀਂ ਪਾਏ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news Punjab.